ਸੋ ਜਿਵੇਂ ਲੋਕ ਕਹਿੰਦੇ ਨੇ ਕਿ ਇਹਨਾਂ ਨੇ ਪਸ਼ੂਆਂ ਦੇ ਪੈਸੇ ਨਹੀਂ ਦੇਣੇ, ਇਹਨਾਂ ਦੇ ਭੇਡ ਬੱਕਰੀਆਂ ਦੇ ਪੈਸੇ ਨਹੀਂ ਦੇਣੇ, ਮੈਂ ਬੇਨਤੀ ਕਰਦਾ ਸਪੀਕਰ ਸਾਹਿਬ, ਭੇਡ ਬੱਕਰੀਆਂ ਦੇ ਇਹ ਲਿਸਟ ਬਣਾ ਕੇ ਦੇਣ, ਚਾਰ ਹਜ਼ਾਰ ਰੁਪਏ ਦੇ ਪ੍ਰਤੀ ਯੂਨਿਟ ਦੇ ਹਿਸਾਬ ਨਾਲ ਉਹਨਾਂ ਨੂੰ ਪੈਸੇ ਮਿਲਣਗੇ। ਸੌ ਰੁਪਏ ਪ੍ਰਤੀ ਮੁਰਗੀ ਦੇ ਪੈਸੇ ਵੀ ਦੇਵਾਂਗੇ, ਪਰ ਜੇ ਇਹਨਾਂ ਦੀਆਂ ਮਰੀਆਂ ਪਹਿਲਾਂ List ਬਣਾ ਕੇ ਦੇ ਦੇਣ, ਅਸੀਂ ਉਹਨਾਂ ਨੂੰ ਵੀ ਦੇਵਾਂਗੇ।
Thank you. Thank you. Thank you.
ਜਦੋਂ ਸੁਲਤਾਨਪੁਰ ਲੋਧੀ ਸੇਵਾ ਕਰ ਰਿਹਾ ਸੀ, ਉੱਥੇ ਸਾਡੇ ਐਲਓਪੀ ਸਾਹਿਬ ਚਾਹੇ ਗੁੱਸਾ ਕਰਨ, ਇਹ ਵੀ ਉੱਥੇ ਆਏ। ਇੱਥੇ ਪੱਤਰਕਾਰ ਵੀਰਾਂ ਨੇ ਕਿਹਾ ਕਿ ਮਿਨਿਸਟਰ ਸਾਹਿਬ ਅੰਦਰ ਰਾਸ਼ਨ ਪਹੁੰਚਾ ਰਿਹਾ, ਕਹਿੰਦੇ ਇਹਨਾਂ ਨੂੰ ਕੌਣ ਪੁੱਛਦਾ। ਜੇ ਬੀਜੇਪੀ ਕਾਂਗਰਸ ਦੇ ਕਾਂਗਰਸੀ ਦੇ ਮਾਨਯੋਗ ਮੈਂਬਰ ਸਾਹਿਬਾਨਾਂ ਨੂੰ, ਉਹਨਾਂ ਦੇ ਆਗੂਆਂ ਨੂੰ ਸਾਡੀ ਪਹਿਚਾਣ ਨਹੀਂ ਆਈ, ਤੇ ਫਿਰ ਇਹਨਾਂ ਨੂੰ ਸਿਆਸਤ ਛੱਡ ਦੇਣੀ ਚਾਹੀਦੀ ਹੈ।
Thank you.
ਲੋਕਾਂ ਦੀ ਸੇਵਾ ਕੀ ਕਰਨੀ?
Thank you.
ਅੱਜ ਵਿਧਾਨ ਸਭਾ ਦਾ ਸੈਸ਼ਨ ਫਿਰ ਹੰਗਾਮੇਦਾਰ ਰਿਹਾ ਤੇ ਉੱਥੇ ਹੀ ਦੂਜੇ ਪਾਸੇ ਕਈ ਮਤੇ ਪਾਸ ਕੀਤੇ ਗਏ ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਹੁਣ ਮਰੀ ਹੋਈ ਮੁਰਗੀ ਤੇ ਬੱਕਰੀ ਦਾ ਮੁਆਵਜ਼ਾ ਦੇਣ ਦਾ ਮੁੜ ਐਲਾਨ ਹੋ ਚੁੱਕਿਆ ਹੈ ਤੇ ਜਿਸ ਨੂੰ ਲੈ ਕੇ ਉੱਥੇ ਹੀ ਹੁਣ ਮੁੰਡੀਆਂ ਦੇ ਵੱਲੋਂ ਫਿਰ ਤੋਂ ਜਿਹੜਾ ਕਿ ਅ, ਵਿਰੋਧੀਆਂ ਨੂੰ ਸਵਾਲ ਚੱਕ ਲਏ ਨੇ। ਤੇ ਉੱਥੇ ਹੀ ਪੰਜਾਬ ਦੇ ਵਿੱਚ ਜੋ ਹੜ੍ਹ ਆਏ, ਉਸ ਨੂੰ ਲੈ ਕੇ ਵਿਧਾਨ ਸਭਾ ਸੈਸ਼ਨ ਸੱਦਿਆ ਗਿਆ ਸੀ ਤੇ ਜਿਸ ਦੇ ਦੌਰਾਨ ਹਰਦੀਪ ਸਿੰਘ ਮੁੰਡੀਆਂ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਨੇ ਭਾਜਪਾ ਦੇ ਉੱਤੇ ਤਿੱਖੇ ਸਵਾਲ ਖੜੇ ਕਰ ਦਿੱਤੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਇਸ ਭਿਆਨਕ ਹੜ੍ਹਾਂ ਦੀ ਮਾਰ ਹੇਠ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਪੰਜਾਬ ਦਾ ਕਰੋੜਾਂ ਅਰਬਾਂ ਰੁਪਈਆਂ ਦੇ ਨਾਲ ਨਾਲ ਪੱਚੀ ਸੌ ਇਕਿਆਸੀ ਪਿੰਡ, ਤਿੰਨ ਪੁਆਇੰਟ ਉਨਾਨਵੇਂ ਲੱਖ ਲੋਕ ਪ੍ਰਭਾਵਿਤ ਹੋ ਰਹੇ, ਉਨਾਹਠ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ, ਪੰਜ ਲੱਖ ਏਕੜ ਜ਼ਮੀਨ ਦਾ ਨੁਕਸਾਨ, ਤੇਰਾਂ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਰੁਪਏ ਦੀ ਬੁਨਿਆਦੀ ਢਾਂਚੇ ਦਾ ਨੁਕਸਾਨ। ਜਿਵੇਂ ਕਿ ਸਾਰੇ ਹੀ ਮਾਨਯੋਗ ਮੈਂਬਰ ਸਾਹਿਬਾਨਾਂ ਨੇ ਦੱਸਿਆ, ਸਕੂਲ, ਪਸ਼ੂ ਹਸਪਤਾਲ, ਸੜਕਾਂ ਆਦਿ, ਘਰਾਂ ਦਾ, ਪਸ਼ੂਆਂ ਦਾ, ਧਨ ਦਾ ਬਹੁਤ ਨੁਕਸਾਨ ਹੋਇਆ। ਸੋ ਜਿਵੇਂ ਵਿਰੋਧੀ ਪਾਰਟੀ ਦੇ ਸਾਡੇ ਐਲਓਪੀ ਸਾਹਿਬ ਜਾਂ ਸਾਰੇ ਭਰਾਵਾਂ ਨੇ, ਬੀਜੇਪੀ ਪਾਰਟੀ ਨੇ, ਅਕਾਲੀ ਦਲ ਨੇ ਇਸ ਹੜ੍ਹਾਂ ਦੇ ਦਿਨਾਂ ਦੇ ਦੌਰਾਨ ਬਹੁਤ ਸਾਰੀਆਂ ਸਿਆਸੀ ਰੋਟੀਆਂ ਸੇਕਣ ਦੀ ਕੋਸ਼ਿਸ਼ ਕੀਤੀ। ਮੇਰੀ ਡਿਊਟੀ, ਮੈਂ ਧੰਨਵਾਦ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਪੂਰੀ ਪੰਜਾਬ ਸਰਕਾਰ ਦੀ ਨੁਮਾਇੰਦਿਆਂ ਦੇ ਧੰਨਵਾਦ ਕਰਦਾ ਮੈਂ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਸਾਡੇ ਹਰ ਵਰਕਰ ਨੂੰ ਪਹਿਲੇ ਦਿਨ ਤੋਂ ਹੀ ਡਿਊਟੀ ਲਗਾ ਦਿੱਤੀ ਕਿ ਜਾ ਕੇ ਹੜ੍ਹਾਂ ਵਾਲੇ ਪਿੰਡਾਂ ਦੇ ਵਿੱਚ ਵੜ ਜਾਵੋ, ਸਭ ਤੋਂ ਪਹਿਲਾਂ ਲੋਕਾਂ ਦੀਆਂ ਜਾਨਾਂ ਬਚਾਵੋ, ਉਹਨਾਂ ਦੇ ਡੰਗਰਾਂ ਦੀਆਂ ਜਾਨਾਂ ਬਚਾਵੋ, ਉਹਨਾਂ ਦੀ ਰੋਟੀ ਪਾਣੀ ਦਾ ਬੰਦੋਬਸਤ ਕਰੋ, ਉਹਨਾਂ ਨੂੰ ਰਾਸ਼ਨ ਪਹੁੰਚਾਵੋ, ਇੱਥੋਂ ਤੱਕ ਤੇ ਚਾਰੇ ਦਾ ਬੰਦੋਬਸਤ ਕਰਕੇ ਡੰਗਰਾਂ ਨੂੰ ਵੀ ਚਾਰਾ ਪਹੁੰਚਾਇਆ ਜਾਵੇ, ਕਿਸ਼ਤੀਆਂ ਦਾ ਪ੍ਰਬੰਧ ਕਰਕੇ। ਮੇਰੀ ਡਿਊਟੀ ਖੁਦ ਮੁੱਖ ਮੰਤਰੀ ਸਾਹਿਬ ਵੱਲੋਂ ਸੁਲਤਾਨਪੁਰ ਲੋਧੀ ਲੱਗੀ।
ਸੋ ਮੈਂ ਧੰਨਵਾਦੀ ਹਾਂ ਰਾਣਾ ਜੀ ਦਾ ਵੀ। ਰਾਣਾ ਜੀ ਵੀ ਉੱਥੇ ਆਏ, ਖੁਦ ਮੈਨੂੰ ਉਹਨਾਂ ਨੇ ਸ਼ਾਬਾਸ਼ ਦਿੱਤੀ ਕਿ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ। ਸੋ ਨਾਲ ਇਹਨਾਂ ਨੇ ਇੱਕ ਦੋ ਬੇਨਤੀਆਂ ਕੀਤੀਆਂ ਸਰਕਾਰ ਨੂੰ, ਸੋ ਵੀ ਮੁੱਖ ਮੰਤਰੀ ਸਾਹਿਬ ਦੇ ਧਿਆਨ ਚ ਲਿਆ ਕੇ ਨਾਲ ਦੀ ਨਾਲ ਮਕਸਦ ਤੇ ਸੀ ਉਸ ਹੜ੍ਹਾਂ ਦੇ ਦਿਨਾਂ ਦੇ ਵਿੱਚ ਚਾਹੇ ਵਿਰੋਧੀ ਪਾਰਟੀ ਹੈ, ਚਾਹੇ ਸਾਡੀ ਪਾਰਟੀ ਹੈ ਜਾਂ ਸਾਡੀ ਸਰਕਾਰ ਹੈ, ਕਿ ਲੋਕਾਂ ਦੀ ਸੇਵਾ ਕਰਨਾ। ਅਸੀਂ ਸਾਰੇ ਰਲ ਮਿਲ ਕੇ ਬਹੁਤ ਸੇਵਾ ਕਰ ਰਹੇ ਸੀ। ਸੋ ਬਹੁਤਿਆਂ ਨੂੰ ਦਿਮਾਗ ਦੇ ਵਿੱਚ ਇਹ ਗੱਲ ਆ ਗਈ ਕਿ ਜਿਵੇਂ ਮੇਰਾ ਭਰਾ ਮਨਵਿੰਦਰ ਸਿੰਘ ਗਿਆਸਪੁਰਾ ਕਹਿ ਰਿਹਾ ਸੀ ਕਿ ਰੋਟੀਆਂ ਸੇਕਣੀਆਂ, ਕੋਸ਼ਿਸ਼ ਕਰ ਰਹੇ ਸੀ ਕਿ ਸ਼ਾਇਦ ਇਸ ਤਰੀਕੇ ਨਾਲ ਰੋਟੀਆਂ ਸੇਕ ਕੇ ਸਾਡੀਆਂ ਵੋਟਾਂ ਬਣ ਜਾਣਗੀਆਂ, ਪਰ ਇਸ ਇਹ ਹਾਲਾਤ ਜਿਹੜੇ ਚੱਲ ਰਹੇ ਸੀ ਉਸ ਦਿਨਾਂ ਦੇ ਵਿੱਚ ਇਹੋ ਜਿਹੀ ਇੱਕ ਘਟੀਆ ਰਾਜਨੀਤੀ ਨਹੀਂ ਕਰਨੀ ਚਾਹੀਦੀ। ਸਾਨੂੰ ਹਮੇਸ਼ਾ ਹੀ ਗੁਰੂਆਂ ਪੀਰਾਂ ਤੋਂ, ਆਪਣੇ ਬਜ਼ੁਰਗਾਂ ਤੋਂ ਇਹ ਮਿਲਿਆ ਕਿ ਜੇ ਪੰਜਾਬ ਦੇ ਵਿੱਚ ਕੋਈ ਦੁੱਖ ਆਵੇ ਤਾਂ ਉਹਦੇ ਸਭ ਤੋਂ ਅੱਗੇ ਹੋ ਕੇ ਉਸ ਦਾ ਦੁੱਖ ਬਣਾਓ ਵੰਡਾਓ। ਇਹ ਦੁੱਖ ਦੀ ਘੜੀ ਦੇ ਵਿੱਚ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੀ ਡਿਊਟੀ ਲਾਈ ਕਿ ਜਾਓ, ਜਾ ਕੇ ਇਕੱਲੇ ਇਕੱਲੇ ਭੈਣ ਭਰਾਵਾਂ ਦੀ, ਉਹਨਾਂ ਦੇ ਬੱਚਿਆਂ ਦੀਆਂ ਜਾਨਾਂ ਬਚਾਓ। ਸੋ ਸਾਡੀ ਪੂਰੀ ਆਮ ਆਦਮੀ ਪਾਰਟੀ ਦਾ ਹਰ ਵਰਕਰ, ਸਰਕਾਰ ਦਾ ਹਰ ਲੀਡਰ ਸਾਹਿਬਾਨ ਪ੍ਰਸ਼ਾਸਨ ਨੂੰ ਨਾਲ ਲੈ ਕੇ ਉੱਥੇ ਲੱਗੇ ਰਹੇ। ਕੱਲੇ ਕੱਲੇ ਘਰ ਜਾ ਕੇ, ਕਿਸ਼ਤੀ ਦੇ ਵਿੱਚ ਜਾ ਕੇ ਜਦੋਂ ਉੱਥੇ ਮਾਵਾਂ ਭੈਣਾਂ ਦੇ ਹਾਲਾਤ ਦੇਖੇ, ਸਪੀਕਰ ਸਾਹਿਬ, ਰੋਣ ਆਉਂਦਾ ਸੀ। ਕਿਵੇਂ ਮਾਵਾਂ ਰੋਂਦੀਆਂ ਸੀ, ਕਿਵੇਂ ਗਲ ਲਾ ਕੇ ਰੋਂਦੀਆਂ ਸੀ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਰੋਂਦੀਆਂ ਸੀ। ਮੁੱਖ ਮੰਤਰੀ ਸਾਹਿਬ ਨੇ ਜਿਵੇਂ ਕਿਹਾ ਕਿਤਾਬਾਂ ਰੁੜ ਗਈਆਂ, ਮੈਨੂੰ ਬਹੁਤ ਸਾਰੀਆਂ ਬੱਚੀਆਂ ਮਿਲੀਆਂ ਕਿ ਸਾਡੀਆਂ ਕਿਤਾਬਾਂ ਰੁੜ ਗਈਆਂ, ਅਸੀਂ ਕਿਵੇਂ ਪੜਾਂਗੇ, ਅਸੀਂ ਕਿਵੇਂ ਸਕੂਲ ਜਾਵਾਂਗੇ। ਸੋ ਅਸੀਂ ਤੇ ਤੇਰਾਂ ਹਜ਼ਾਰ ਚੌਦਾਂ ਹਜ਼ਾਰ ਦਾ ਆਈਡੀਆ ਲਾਈ ਬੈਠੇ ਆ ਕਿ ਇੰਨੇ ਕਰੋੜ ਦਾ, ਤੇਰਾਂ ਹਜ਼ਾਰ ਚੌਦਾਂ ਹਜ਼ਾਰ ਕਰੋੜ ਦਾ ਨੁਕਸਾਨ ਹੋ ਗਿਆ। ਪਰ ਵਾਕਈ ਮੁੱਖ ਮੰਤਰੀ ਸਾਹਿਬ ਨੇ ਜਿਵੇਂ ਕੱਲ ਦੱਸਿਆ ਕਿ ਬਹੁਤ ਸਾਰੇ ਲੋਕਾਂ ਦੇ ਸੁਪਨੇ ਰੁੜ ਗਏ, ਬੱਚਿਆਂ ਦੇ ਸੁਪਨੇ ਰੁੜ ਗਏ। ਸੋ ਅਸੀਂ ਉਸ ਸੁਪਨਿਆਂ ਨੂੰ, ਉਹ ਜਿਹੜੇ ਹੋਏ ਹੋਏ ਨੁਕਸਾਨ ਨੂੰ ਮੈਂ ਪੰਜਾਬ ਦੇ ਪੱਚੀ ਸੌ ਇਕਿਆਸੀ ਪਿੰਡਾਂ ਦੇ ਭੈਣ ਭਰਾਵਾਂ ਨਾਲ, ਬਜ਼ੁਰਗਾਂ ਨਾਲ ਵਾਅਦਾ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਹਿਲੇ ਦਿਨ ਤੋਂ ਹੀ ਸੇਵਾ ਭਾਵਨਾ ਨਾਲ, ਨਿਮਰਤਾ ਨਾਲ ਉਹ ਸੇਵਾ ਨਿਭਾ ਰਹੀ ਸੀ ਤੇ ਸੇਵਾ ਨਿਭਾਵਾਂਗੇ।
Thank you. Thank you.
ਪੰਜ ਮਿੰਟ ਸਪੀਕਰ ਸਾਹਿਬ, ਪੰਜ ਮਿੰਟ ਹੋਰ ਪਲੀਜ਼।
ਦੇਖੋ ਅ, ਮੈਂ ਅ, ਮੰਤਰੀ ਜੀ, ਤੁਸੀਂ ਬਹੁਤ ਸਤਿਕਾਰਯੋਗ ਹੋ, ਤੁਸੀਂ ਤੁਸੀਂ ਕੰਮ ਵੀ ਬਹੁਤ ਕੀਤਾ, ਲੇਕਿਨ ਆਪਣੇ ਹੋਰ ਸਾਥੀ ਰਹਿ ਜਾਣੇ ਆ।
ਮੈਂ ਪਹਿਲੇ ਪਰ ਤਿੰਨ ਦਿਨ ਤੋਂ ਮਿੰਨਤਾਂ ਕਰ ਰਿਹਾ ਜੀ, ਤਿੰਨ ਦਿਨ ਤੋਂ ਜੀ, ਦੋ ਮਿੰਟ ਵੀ, ਪਰ ਤਿੰਨ ਮਿੰਟ, ਤਿੰਨ ਮਿੰਟ ਦੇ ਦਿਓ ਜੀ ਬਸ। ਨਹੀਂ, ਤਿੰਨ ਮਿੰਟ ਦੇ ਦਿਓ ਸਪੀਕਰ ਸਾਹਿਬ ਬਸ।
ਚਲੋ ਕਰੋ।
ਮੈਂ ਚਲੋ ਬਾਕੀ ਗੱਲ ਮੈਂ ਵਾਅਦਾ ਕਰਦਾ, ਅਸੀਂ ਸਾਡੀ ਸਰਕਾਰ ਇਸੇ ਤਰ੍ਹਾਂ ਹੀ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਜਿਸ ਤਰ੍ਹਾਂ ਸੇਵਾ ਨਿਭਾ ਰਹੀ ਹੈ, ਇਹ ਨਿਭਾਵਾਂਗੇ। ਇਕੱਲੇ ਇਕੱਲੇ ਦੇ ਘਰ ਖਾਣਾ ਵੀ ਬਣੂਗਾ, ਇਕੱਲੇ ਇਕੱਲੇ ਦੀ ਸੱਤ ਵੀ। ਮਾਣ ਆ ਲੋਕਾਂ ਨੂੰ, ਵਿਸ਼ਵਾਸ ਹੈ ਕਿ ਭਗਵੰਤ ਮਾਨ ਸਾਹਿਬ ਤੇ ਉਹ ਅਸੀਂ ਕਰਾਂਗੇ। ਮੈਂ ਗੱਲ ਦੱਸਣੀ ਚਾਹੁੰਦਾ ਸਪੀਕਰ ਸਾਹਿਬ, ਦੁੱਖ ਬੜਾ ਲੱਗਾ ਕਿ ਜਦੋਂ ਇਹਨਾਂ ਲੋਕਾਂ ਦਾ ਦੁੱਖ ਲੈ ਕੇ, ਕਿਸਾਨ ਭਰਾਵਾਂ ਦਾ, ਪੰਜਾਬ ਦੇ ਲੋਕਾਂ ਦਾ, ਸਾਨੂੰ ਪਤਾ ਲੱਗਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆ ਰਹੇ, ਸੋ ਇਸ ਟਾਈਮ ਤੇ ਪਹਿਲਾਂ ਬੜੀ ਖੁਸ਼ੀ ਹੋਈ ਕਿ ਕੁਛ ਨਾ ਕੁਛ ਪ੍ਰਧਾਨ ਮੰਤਰੀ ਜੀ ਸਾਡੇ ਪੰਜਾਬ ਲਈ, ਪੰਜਾਬੀਆਂ ਲਈ ਕੁਛ ਦੇ ਕੇ ਜਾਣਗੇ। ਮੈਂ ਸ਼ਾਰਟਕਟ ਦੇ ਵਿੱਚ ਦੱਸ ਰਿਹਾ ਕਿ ਜਦੋਂ ਉਹਨਾਂ ਨੇ ਸੋਲਾਂ ਸੌ ਕਰੋੜ ਐਲਾਨ ਕੀਤਾ ਤਾਂ ਮੈਂ ਬੇਨਤੀ ਲਗਾਈ, ਖੜਾ ਹੋਇਆ। ਪਹਿਲਾਂ ਤੇ ਮੈਨੂੰ ਪ੍ਰੋਟੋਕੋਲ ਦੇ ਗਲਤ ਗਲਤ ਇਸ਼ਾਰੇ ਆ ਰਹੇ ਸੀ ਕਿ ਨਹੀਂ, ਤੁਸੀਂ ਬੋਲ ਨਹੀਂ ਸਕਦੇ, ਪਰ ਪੰਜਾਬੀਆਂ ਲਈ ਬੋਲਣਾ, ਇਸ ਮੁਸੀਬਤ ਦੇ ਘੜੀ 'ਚ ਬੋਲਣਾ ਮੈਂ ਆਪਣਾ ਹੱਕ ਸਮਝਿਆ ਤੇ ਮੈਂ ਖੜਾ ਹੋ ਕੇ ਬੋਲਿਆ। ਸੋ ਉਹਦੇ ਬਾਰੇ ਸਾਰੇ ਜਾਣਦੇ ਹੀ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਜਵਾਬ ਦਿੱਤਾ, ਹੰਕਾਰ ਭਰੇ ਲਹਿਜੇ 'ਚ, ਮਜ਼ਾਕ ਭਰੇ ਲਹਿਜੇ 'ਚ ਕਿ ਹਿੰਦੀ ਨਹੀਂ ਆਉਂਦੀ। ਬੜਾ ਦੁੱਖ ਲੱਗਾ, ਜੇ ਅਸੀਂ ਪੰਜਾਬੀਆਂ ਲਈ ਆਪਣੀ ਮੰਗ ਨਹੀਂ ਰੱਖ ਸਕਦੇ ਆਪਣੇ ਪ੍ਰਧਾਨ ਮੰਤਰੀ ਤੋਂ, ਤਾਂ ਫਿਰ ਉਹ ਪੰਜਾਬ ਕਿਉਂ ਆਏ?
ਠੀਕ।
ਉਸ ਤੋਂ ਬਾਅਦ ਦੁੱਖ ਹੋਰ ਬੜਾ ਲੱਗਾ ਸਪੀਕਰ ਸਾਹਿਬ, ਸਾਢੇ ਤਿੰਨ ਸਾਲ, ਪੌਣੇ ਚਾਰ ਸਾਲ ਹੋ ਗਏ, ਇਸ ਜਦੋਂ ਵੀ ਸੈਸ਼ਨ ਲੱਗਦਾ ਪੂਰੇ ਪੰਜਾਬ ਦੀ ਸੇਵਾ ਨਿਭਾ ਰਹੇ ਹਾਂ, ਇਸ ਪਵਿੱਤਰ ਸਦਨ ਦੇ ਵਿੱਚ ਬੈਠ ਰਹੇ ਹਾਂ। ਜਿਹੜੇ ਇਸ ਪਵਿੱਤਰ ਸਦਨ ਚੋਂ ਹੋ ਕੇ ਚਲੇ ਗਏ, ਵਿਰੋਧੀ ਧਿਰ ਦੇ ਪ੍ਰਧਾਨ ਜੀ, ਉਹ ਕਹਿ ਰਹੇ ਨੇ ਕਿ ਮੈਂ ਮੁੰਡਿਆਂ ਨੂੰ ਨਹੀਂ ਜਾਣਦਾ। ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਕਹਿ ਰਹੇ ਮੈਂ ਮੁੰਡਿਆਂ ਨੂੰ ਨਹੀਂ ਜਾਣਦਾ। ਮੈਂ ਜਦੋਂ ਸੁਲਤਾਨਪੁਰ ਲੋਧੀ ਸੇਵਾ ਕਰ ਰਿਹਾ ਸੀ, ਉੱਥੇ ਸਾਡੇ ਐਲਓਪੀ ਸਾਹਿਬ ਚਾਹੇ ਗੁੱਸਾ ਕਰਨ, ਇਹ ਵੀ ਉੱਥੇ ਆਏ। ਇੱਥੇ ਪੱਤਰਕਾਰ ਵੀਰਾਂ ਨੇ ਕਿਹਾ ਕਿ ਮਿਨਿਸਟਰ ਸਾਹਿਬ ਅੰਦਰ ਰਾਸ਼ਨ ਪਹੁੰਚਾ ਰਿਹਾ, ਕਹਿੰਦੇ ਇਹਨਾਂ ਨੂੰ ਕੌਣ ਪੁੱਛਦਾ? ਸਾਨੂੰ ਲੋਕ ਪੁੱਛਣਗੇ ਐਲਓਪੀ ਸਾਹਿਬ, ਅਸੀਂ ਜਿਹਨਾਂ ਦੀ ਸੇਵਾ ਕਰ ਰਹੇ ਹਾਂ ਉਹ ਪੁੱਛਣਗੇ।
ਚੇਅਰ ਨੂੰ ਐਡਰੈਸ ਕਰੋ।
ਸੋ ਸਪੀਕਰ ਸਾਹਿਬ, ਬੇਨਤੀ ਹੈ, ਅਸੀਂ ਸੇਵਾਦਾਰ ਬਣ ਕੇ ਸੇਵਾ ਨਿਭਾ ਰਹੇ ਹਾਂ। ਜੇ ਬੀਜੇਪੀ, ਕਾਂਗਰਸ ਦੇ ਕਾਂਗਰਸੀ ਦੇ ਮਾਨਯੋਗ ਮੈਂਬਰ ਸਾਹਿਬਾਨਾਂ ਨੂੰ, ਉਹਨਾਂ ਦੇ ਆਗੂਆਂ ਨੂੰ ਸਾਡੀ ਪਹਿਚਾਣ ਨਹੀਂ ਆਈ, ਤੇ ਫਿਰ ਇਹਨਾਂ ਨੂੰ ਸਿਆਸਤ ਛੱਡ ਦੇਣੀ ਚਾਹੀਦੀ ਹੈ, ਲੋਕਾਂ ਦੀ ਸੇਵਾ ਕੀ ਕਰਨਗੇ?
Thank you. Thank you, thank you,
ਸੋ ਮੈਂ ਇੰਨਾ ਹੀ ਕਹਿੰਦਾ ਹੋਇਆ ਫਿਰ ਤੁਹਾਡੇ ਜ਼ਰੀਏ ਪੰਜਾਬ ਦੇ ਉਸ ਆਫਤ ਵਾਲੇ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨਾਲ ਵਾਅਦਾ ਕਰਦੇ ਆ ਕਿ ਸਾਡੇ ਵੱਲੋਂ ਪੂਰੀ ਪਲੈਨਿੰਗ ਹੈ। ਸੋ ਸਾਰੇ ਫਸਲਾਂ ਦੇ ਨੁਕਸਾਨ ਵੀ ਮਿਲਣਗੇ, ਫਸਲਾਂ ਦੇ ਖਰਾਬੇ ਵੀ ਮਿਲਣਗੇ, ਨੁਕਸਾਨ ਨੇ ਹੋਏ ਹਰ ਚੀਜ਼ ਦਾ ਜਿਹੜਾ ਨੁਕਸਾਨ। ਸੋ ਜਿਵੇਂ ਲੋਕ ਕਹਿੰਦੇ ਨੇ ਕਿ ਇਹਨਾਂ ਨੇ ਪਸ਼ੂਆਂ ਦੇ ਪੈਸੇ ਨਹੀਂ ਦੇਣੇ, ਇਹਨਾਂ ਦੇ ਭੇਡ ਬੱਕਰੀਆਂ ਦੇ ਪੈਸੇ ਨਹੀਂ ਦੇਣੇ, ਮੈਂ ਬੇਨਤੀ ਕਰਦਾ ਸਪੀਕਰ ਸਾਹਿਬ, ਭੇਡ ਬੱਕਰੀਆਂ ਦੇ ਇਹ ਲਿਸਟ ਬਣਾ ਕੇ ਦੇਣ, ਚਾਰ ਹਜ਼ਾਰ ਰੁਪਏ ਦੇ ਪ੍ਰਤੀ ਯੂਨਿਟ ਦੇ ਹਿਸਾਬ ਨਾਲ ਉਹਨਾਂ ਨੂੰ ਪੈਸੇ ਮਿਲਣਗੇ।
thank you,
ਇਹ ਕਹਿੰਦੇ ਨੇ ਮੁਰਗੀਆਂ ਦੇ ਪੈਸੇ ਨਹੀਂ ਦੇਣੇ, ਸਪੀਕਰ ਸਾਹਿਬ, ਸੌ ਰੁਪਏ ਪ੍ਰਤੀ ਮੁਰਗੀ ਦੇ ਪੈਸੇ ਵੀ ਦਵਾਂਗੇ, ਪਰ ਜੇ ਇਹਨਾਂ ਦੀਆਂ ਮਰੀਆਂ ਉਹ ਪਹਿਲਾਂ list ਬਣਾ ਕੇ ਦੇ ਦੇਣ, ਅਸੀਂ ਉਹਨਾਂ ਨੂੰ ਵੀ ਦਵਾਂਗੇ।
thank you, thank you, thank you.